ਪੈਸੇ ਬਣਨਾ ਚੱਲ ਤੈਨੂੰ ਦੋ ਪੈਸੇ ਬਣਨਾ।
ਹਾਂ ਹਾਂ ਹਾਂ।
ਤੁਸੀਂ ਵੀ ਲਾ ਕੇ ਕਹਿੰਦਾ ਹੋ ਪਾਲੇ ਚ ਇਹ ਵੀ ਦੋ ਪੈਸੇ ਬਣ ਹੁਣ ਵੀ ਬਣਨ।
ਇਹਦਾ ਦਸ ਚ ਪੈ ਜੂਗੀ ਦਲਾਲੀਆਂ ਫਲਾਲੀਆਂ ਪਾ ਕੇ।
ਵੱਡੇ ਭਾਈ, ਪੈਣ ਨੂੰ ਤਾਂ ਯਾਰ ਇੱਕ ਗੱਲ ਆ, ਹੁਣ ਨਾ ਤਾਂ ਦਲਾਲੀਆਂ ਦਾ ਕਦੇ ਮਹਿੰਗੀ ਹੋਈ ਹੁੰਦੀ ਚੀਜ਼, ਨਾ ਕਦੇ ਸਸਤੀ ਹੁੰਦੀ ਹੁੰਦੀ ਹੈ।
ਮਿੱਠੂ
ਹਾਂ
ਹੈਂ ਨਾ
ਸਾਢੇ ਅੱਠ ਕਰ ਯਾਰ।
ਚੱਲ ਦੇ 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 ਬਾਬੂ
ਬਸ
ਨਾ ਨਾ, ਹੁਣ ਦੇ ਦੇ ਬਾਈ ਯਾਰ।
ਮੰਦਰ ਆਇਆ। ਕਾ ਮੰਦਰ ਆਇਆ ਗਾਹਾਂ ਗਿਆ ਹੈਗੀ। ਉਹ ਮੰਦਰ ਆਇਆ ਗਾਹਾਂ ਗਿਆ ਹੈਗੀ।
ਉਹ ਵੀ ਮੁੰਦਰਾ ਵਾਲਾ।
ਹਾਂ, ਉਹ ਵੀ ਮੰਦਰ ਵਾਲੀ ਆ ਤਾਂ ਸਾਰੇ ਮੰਦਰ ਵਾਲੀ ਨੇ।
ਫਿਰ ਉਹਨੂੰ ਸਾਢੇ ਨੌ ਚ ਪੈ ਜੂਗੀ ਜਿੱਥੇ ਤੂੰ ਫਿਰਦਾ ਹੈ। ਉਹ ਵੀ ਨਹੀਂ ਮਰਵਾਉਣਾ ਨਾ, ਗਲਤ ਕੰਮ ਨਹੀਂ ਕਰਨਾ ਮਿੱਠੂ, ਕਿਸੇ ਨਾਲ ਵੀ ਨਹੀਂ ਗਲਤ ਕਰਦੇ ਅਸੀਂ ਤਾਂ।
ਨਾ ਹੁਣ ਨਾ ਉਹਨੂੰ ਪੁੱਛਦਾ ਹੈ। ਨਾ ਉਹ ਉਹ ਦੇਖ ਬਾਈ ਖੇਰਾ ਇੱਥੋਂ ਵੀ ਮੈਂ ਤਾਂ ਲੈਣੀ ਉਹ ਵੀ ਲੈਣੀ ਹੈ।
ਲੈਣੀ ਹੈ
ਮੈਂ ਇੱਥੋਂ ਲੈ ਲਈ ਦੋ ਸੌ ਰੁਪਈਆ, ਉਹ ਤੋਂ ਲੈ ਲਈ ਦੋ ਸੌ, ਹੋਰ ਕੀ ਹੈਗਾ।
ਆਹ ਫਿਰ ਉਹ ਜਿਹੇ ਮਾਲ
ਹੁਣ ਇਹ ਪੰਜ ਸੌ ਵਾਲਾ ਕੰਮ ਤਾਂ ਹੈ ਹੀ ਨਹੀਂਗਾ ਵੀ ਤੂੰ ਪੰਜ ਸੌ ਕਹੇਗਾ ਕਿਉਂ ਜੀ?
ਸੌ ਸੌ ਦੇ ਦੀ ਨਾ ਨਾ ਕੋਈ ਨਾ, ਪੰਜ ਸੌ ਦਾ
ਨਾ ਪੰਜ ਸੌ ਨਹੀਂ,
ਹਾਂ,
ਹੈ ਹੀ ਵੀ ਨਹੀਂ ਇਹ,
ਪੰਜ
ਠੀਕ ਆ ਨਾ।
ਇਹ ਹੈ ਵੀ ਨਹੀਂ
ਸੌ ਨਹੀਂ, ਪੰਜ ਸੌ
ਹਾਂ, ਨਾ
ਨਾ, ਅਸੀਂ ਨੀ ਲੈਂਦੇ ਐ।
ਪੰਜ ਸੌ ਜਦ ਤੂੰ ਖੁਸ਼ ਹੋ ਗਿਆ ਸਾਨੂੰ
ਤਾਂ ਦਲਾਲੀ ਪਿੱਛੇ ਸਸਤਾ ਹੋਵੇ ਨਾ ਮਹਿੰਗਾ ਹੋਵੇ।
ਉਹ ਤੂੰ ਦੇ ਦੇ ਯਾਰ, ਅਨਮੇੜ ਦੇ।
ਆ ਫੜ ਯਾਰ ਸਾਢੇ ਅੱਠ ਕਿਲੋ
ਨਾ ਨਾ ਵੱਡੇ ਭਾਈ, ਹੁੰਦੀ ਨਹੀਂ ਯਾਰ, ਯਕੀਨ ਨਹੀਂ ਮੰਨਦਾ।
ਹੋਰ ਪਾ ਦੇ ਸੌ।
ਹੈ
ਸੌ ਰੁਪਇਆ ਹੋ ਲਾ ਪੰਜਾਹ ਲੈ ਲਾ ਹੋਰ
ਸੌ ਸੌ ਵਾਲੇ ਕੰਮ ਨਹੀਂ ਹੁੰਦੇ, ਨਾ ਨਾ, ਪੰਜਾਹ ਨੇ ਕੰਮ ਨਹੀਂ ਹੁੰਦੇ।
ਵੀਹ ਰੁਪਏ ਹੋਰ ਲੈ ਲੈ।
ਨਾ ਨਾ। ਸਾਢੇ ਨੌ।
ਐ ਕਰ, ਇਹਨੇ ਦੇਣੀ ਤਾਂ ਹੈ ਨਹੀਂ, ਨਹੀਂ ਇੱਥੋਂ ਭੱਜ ਲੈ। ਪੂਰੀ ਨੌ ਦੀ ਦਿੰਨੇ, ਹੁਣ ਮਰਜ਼ੀ ਤੇਰੀ ਐ।
ਨਾ ਭੱਜਣ ਵਾਹ ਓਏ ਵੱਡੇ ਭਾਈ ਤੇਰੇ, ਇਹ ਤਾਂ ਖਿਆਲ ਹੀ ਕਰਦੇ ਰਾਜੂ ਤੂੰ।
ਉਹਦੇ ਪੈਸੇ ਫੜਾ। ਆ ਭੱਜੇ ਓਏ, ਭੱਜ ਲੈ। ਆਪਾਂ ਆਪਾਂ ਤਾਂ ਪੈਂਡਾ ਛਡਾ ਅਗਲੇ ਤੋਂ।
ਨਹੀਂ ਮੈਂ ਉਹ ਪੈਸੇ ਦੇ ਦੇਖ ਲੈ ਓਏ।
ਵੀਰੇ ਗੱਲ ਸੁਣ, ਉਹਨੇ ਕਹਾਂ ਵੇਚਣੀ ਹੈ ਯਾਰ,
ਉਹ ਵੀ ਵਿਚਾਰੇ ਨੇ ਉਹ ਕਰਨੀ ਆ।
ਨਹੀਂ ਨਹੀਂ, ਵੇਚਣ ਆਪਾਂ ਕਿਹਾ ਯਾਰ ਵੱਡੇ ਭਾਈ।
ਉਹ ਕਿੱਥੇ ਵੇਚੂਗਾ? ਉਹਨੇ ਵੀ ਸ- ਦੇਣੀ ਹੈ ਕਿਸੇ ਨੂੰ।
ਓਏ ਆ।